ਸਵਾਲ ਨੰਬਰ 106 ਦਾ ਜਵਾਬ ਏ ਬਈ ਸਿੱਠਣੀਆਂ ਹੁੰਦੀਆਂ ਨੇ, ਜਿਵੇਂ ਆਪਣੀਆਂ ਹੁੰਦੀਆਂ ਨਾ ਬੋਲੀਆਂ, ਹੈ ਨਾ, ਸੁਹਾਗ, ਘੋੜੀਆਂ, ਇਹ ਵੀ ਉਹਨਾਂ ਦਾ ਹੀ اک ਰੂਪ ਏ, ਉਹਨਾਂ ਦੀ اک ਕੈਟਾਗਰੀ, اک ਵੰਨਗੀ ਏ ਸਿੱਠਣੀਆਂ। ਇਹਨਾਂ ਨੂੰ ਮਿੱਠੀਆਂ ਗਾਲ੍ਹਾਂ ਵੀ ਕਹਿੰਦੇ ਆ। ਇਹ ਬੋਲੀਆਂ ਦੇ ਵਿੱਚ ਹੀ ਮੰਨ ਲਓ ਇੱਕ ਦੂਜੇ ਨੂੰ, ਜਿਵੇਂ ਨਾਨਕੀਆਂ ਦਾਦਕੀਆਂ ਨੂੰ ਸਿੱਠਣੀਆਂ ਦਿੰਦੀਆਂ ਨੇ ਨਾ, ਜਦੋਂ ਨਾਨਕੇ ਆਉਂਦੇ ਨੇ ਨਾ ਨਾਨਕੀ ਛੱਕ ਲੈ ਕੇ, ਨਾਨਕੀਆਂ ਨਾਲੇ ਤੇਲ ਚੋਂਦੀਆਂ ਨੇ, ਨਾਲੇ ਉਹਨਾਂ ਨੂੰ ਮਿੱਠੀਆਂ ਸਿੱਠਣੀਆਂ ਦਿੰਦੀਆਂ ਨੇ। ਮੰਨ ਲਓ ਉਹਦੇ ਵਿੱਚ ਕਈ ਕੁਛ ਕਹਿੰਦੀਆਂ, ਇਹਨਾਂ ਦਾ ਕੋਈ ਗੁੱਸਾ ਨਹੀਂ ਕਰਦਾ। ਮਰਿਆਦਾ ਦੇ ਵਿੱਚ ਰਹਿ ਕੇ ਹੀ ਇਹ ਬੋਲੀਆਂ ਹੁੰਦੀਆਂ ਨੇ, ਹੁੰਦੀਆਂ ਥੋੜ੍ਹੀਆਂ ਜਿਹੀਆਂ, ਮੰਨ ਲਓ ਮਿੱਠੀਆਂ ਗਾਲ੍ਹਾਂ ਹੀ ਲਾ ਲਓ ਤੁਸੀਂ, ਤੇ ਇਹਨਾਂ ਦਾ ਕੋਈ ਗੁੱਸਾ ਨਹੀਂ ਕਰਦਾ, ਉਹਨਾਂ ਨੂੰ ਕਹਿੰਦੇ ਆ ਸਿੱਠਣੀਆਂ। ਜਿਵੇਂ ਦਾਦਕੀਆਂ ਨਾਨਕੀਆਂ ਨੂੰ ਬੋਲੀਆਂ ਰਾਹੀਂ ਆਖੀ ਜਾਣਗੀਆਂ ਕੁਛ, ਤੇ ਦਾਦਕੀਆਂ ਨਾਨਕੀਆਂ ਨੂੰ ਆਖੀ ਜਾਣਗੀਆਂ, ਨਾਨਕੀਆਂ ਦਾਦਕੀਆਂ ਨੂੰ ਆਖੀ ਜਾਣਗੀਆਂ। ਇਹਨਾਂ ਦਾ ਕੋਈ ਗੁੱਸਾ ਨਹੀਂ ਕਰਦਾ, ਇਹ ਹਾਸਾ ਮਖੌਲ ਹੁੰਦਾ, ਇਹ ਮਿੱਠੀਆਂ ਗਾਲ੍ਹਾਂ ਵਰਗੀਆਂ ਹੀ ਹੁੰਦੀਆਂ ਨੇ। ਤੇ ਅਜ ਦਾ ਸਵਾਲ ਏ ਵੀ ਪਹਿਲਾਂ ਨਾ ਜਦੋਂ ਮੁੰਡੇ ਕੁੜੀ ਦਾ ਵਿਆਹ ਹੁੰਦਾ ਸੀਗਾ, ਇੱਕ ਸਿਹਰਾ ਗਾਇਆ ਜਾਂਦਾ ਸੀਗਾ। ਉਹ ਸਿਹਰਾ ਕਦੋਂ ਗਾਇਆ ਜਾਂਦਾ ਤੇ ਕਾਹਦੇ ਲਈ ਹੁੰਦਾ ਏ? ਸਵਾਲਾਂ ਦਾ ਜਵਾਬ ਜ਼ਰੂਰ ਦਿਆ ਕਰੋ ਜੀ, ਕਿਉਂਕਿ ਇਹ ਦੋ ਚੀਜ਼ਾਂ ਨੇ। ਮੈਂ ਅਗਲਾ ਸਵਾਲ ਵੀ ਇਹਦੇ ਤੇ ਹੀ ਪੁੱਛੂੰਗਾ ਇੱਕ ਹੋਰ ਏ ਵੀ ਸਿਹਰਾ ਕਦੋਂ ਗਾਇਆ ਜਾਂਦਾ ਏ ਤੇ ਇਹ ਕਾਹਦੇ ਲਈ ਹੁੰਦਾ ਏ?